ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ। ਤੇ ਬਾਈ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਅੱਜ ਤਰੀਕ ਹੈਗੀ ਹੈ ਬਾਈ ਉੱਨੀ ਅਕਤੂਬਰ, ਦਸਵਾਂ ਮਹੀਨਾ ਦੋ ਹਜ਼ਾਰ ਪੱਚੀ। ਤੇ ਬਾਈ ਕੱਲ੍ਹ ਦੀ ਵੀਡੀਓ ਵਿੱਚ ਆਪਾਂ ਨੇ ਸੰਨੀ ਦੇ ਵਿੱਚ ਚਿਰਾਗ ਹੋਮ ਦੇ ਵਿੱਚ ਸੀਵਰੇਜ ਦਾ ਕੰਮ ਸ਼ੁਰੂ ਕਰਿਆ ਦੋ ਕੋਠੀਆਂ ਦਾ। ਤੇ ਬਾਈ ਉੱਥੇ ਆਪਾਂ ਨੇ ਪਿੱਛੇ ਬਾਥਰੂਮ ਦਾ ਡਰੇਨਾਂ ਪਾਈਪਾਂ ਦਾ ਕੰਮ ਕੰਪਲੀਟ ਕਰ ਲਿਆ, ਉਹ ਤੁਹਾਨੂੰ ਦਿਖਾ ਦਿੰਦੇ ਹਾਂ। ਜਿਹੜੇ ਮੇਰੇ ਵੀਰ ਨੇ ਆਪਣੇ MANI PLUMBER ਦਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਉਹ ਸਬਸਕ੍ਰਾਈਬ ਕਰ ਲਿਓ। ਤੇ ਬਈ ਆਹ ਆਪਾਂ ਕੱਲ੍ਹ ਪਿੱਛੇ ਵਿਹੜੇ ਵਿੱਚ ਪਾ ਕੇ ਗਏ ਤੇ ਪੈਪ, ਹੌਦੀਆਂ ਬਣਾਈਆਂ ਦੀਆਂ। ਆਹ ਬਈ ਦੋ ਹੌਦੀਆਂ ਬਣਾਈ ਦੀਆਂ, ਅਠਾਰਾਂ ਬਾਈ ਅਠਾਰਾਂ ਦੀ ਇੱਧਰ ਬਣਾਈ ਤੀ ਅਤੇ ਆਪਣਾ ਫੁੱਟ ਬਾਈ ਫੁੱਟ ਦੀ ਇੱਧਰ ਬਣਾਈ ਤੀ ਹੌਦੀ। ਅਤੇ ਦੋਨੇ ਬਾਥਰੂਮਾਂ ਦੀ, ਆਹ ਬਾਥਰੂਮ ਹੋ ਗਿਆ ਅਤੇ ਇੱਕ ਇੱਧਰ ਬਾਥਰੂਮ ਹੋ ਗਿਆ, ਦੋਨਾਂ ਦੇ ਡਰੇਨ ਪਾਈਪ ਕੱਢ ਕੇ ਗਏ ਤੇ ਆਪਾਂ। ਅਤੇ ਬਾਈ ਕਿਚਨ ਵਾਲੀ ਵੀ ਆਪਾਂ ਡਰੇਨ ਪਾ ਗਏ ਤੇ ਇੱਕ, ਅਤੇ ਉਹਦੀ ਹੌਦੀ ਦੀ ਪੱਟ ਪਟਈਆ ਕਰਕੇ ਆਹ ਬਾਈ ਅਤੇ ਥੱਲੇ ਬਜਰੀ ਪਾ ਗਏ ਤੇ ਬਾਈ ਅੱਜ ਹੌਦੀ ਬਣਾਉਂਗੇ ਆਪਾਂ ਇੱਧਰ ਦੀ, ਅਤੇ ਅੱਗੇ ਮੇਨ ਹੌਦੀ ਬਣਾ ਕੇ ਅਤੇ ਸੀਵਰੇਜ ਦਾ ਪਾਈਪ ਆਪਾਂ ਨੇ ਗਟਰ ਵਿੱਚ ਜੋੜ ਤਿਆ ਤਾ। ਆਹ ਏ ਬਾਈ ਇੱਥੇ ਵੀ ਅਠਾਰਾਂ ਬਾਈ ਅਠਾਰਾਂ ਦੀ ਹੌਦੀ ਬਣਾਉਂਗੇ ਆਪਾਂ। ਅਤੇ ਇੱਧਰ ਆਪਾਂ ਨੇ ਸੀਵਰੇਜ ਦਾ ਵਿੱਚ ਗਟਰ ਦੇ ਨਾਲ ਹੀ ਛੇ ਇੰਚੀ ਜੋੜਤੀ ਤੀ ਲਾਈਨ।
ਇੰਚੀ ਲਾਈਨ ਜੋੜਤੀ।
ਹੋਰ ਤਾਰੇ ਬਾਈ?
ਬਸ ਠੀਕ ਹੈ ਵੀਰੇ, ਚੈਨਲ ਨੂੰ ਸੰਪਰਕ ਕਰਨ ਲਈ ਸਤਿ ਸ੍ਰੀ ਅਕਾਲ।
ਠੀਕ ਹੈ। ਅਤੇ ਬਾਈ ਟਾਈਮ ਇਸ ਟਾਈਮ ਹੋ ਗਿਆ ਆਪਣਾ ਦਸ ਵਜੇ ਦਾ, ਦਸ ਵੱਜ ਕੇ ਪੰਜ ਸੱਤ ਮਿੰਟ ਉੱਪਰ ਹੋ ਗਏ। ਅਤੇ ਬਾਈ ਦੋ ਬੰਦੇ ਆਪਣੇ ਇੱਧਰ ਆ ਕੇ ਲਾਈਨ ਪੱਟੂਗੇ। ਹਾਂ ਬਾਬੂ, ਦੁਬਾਰੇ ਹਾਜ਼ਰੀ ਇੱਕ ਵਾਰੀ। ਠੀਕ ਹੈ, ਲਾਈਨ ਦੀ ਪਟਾਈ ਚੱਲ ਰਹੀ ਹੈ ਬਾਈ ਆਪਣੀ। ਛੇ ਇੰਚ ਲਾਈਨ ਪਾਉਣੀ ਹੈ, ਚੌੜੀ ਰੱਖੀ, ਇਸਮੇਂ ਆਏਗਾ ਨਹੀਂ ਲਾਈਨ। ਅਤੇ ਨਾਲ ਵਾਲੀ ਕੋਠੀ ਦੀ ਬਾਈ ਪਟਾਈ ਸ਼ੁਰੂ ਕਰਤੀ ਆਪਾਂ ਨੇ। ਅਤੇ ਆਪਣਾ ਅੱਜ ਟਾਰਗੇਟ ਆ ਬਾਈ ਇਹ ਨਾਲ ਵਾਲੀ ਕੋਠੀ ਦਾ ਕੰਮ ਕੰਪਲੀਟ ਕਰ ਦੂੰਗੇ। ਅਤੇ ਦੇਖਦੇ ਹਾਂ ਫਿਰ ਇਸ ਵਾਰੀ ਦੀਵਾਲੀ ਦਾ ਵੀ ਬਾਈ ਰੌਲਾ ਪੈ ਰਿਹਾ, ਕੋਈ ਕੱਲ੍ਹ ਨੂੰ ਕਹਿੰਦਾ, ਕੋਈ ਪਰਸੋਂ ਨੂੰ ਕਹਿੰਦਾ ਏ। ਅਤੇ ਕੱਲ੍ਹ ਨੂੰ ਵੀ ਦੇਖਦੇ ਹਾਂ ਫਿਰ ਅੱਧੀ ਦਿਹਾੜੀ ਦਾ ਕੰਮ, ਜੇ ਕੱਲ੍ਹ ਨੂੰ ਦਿਹਾ ਦੀਵਾਲੀ ਦਾ ਤਿਉਹਾਰ ਮਨਾਉਣਾ ਹੋਇਆ ਤਾਂ ਫਿਰ ਬਾਈ ਕੱਲ੍ਹ ਨੂੰ ਆਪਾਂ ਅੱਧੀ ਦਿਹਾੜੀ ਲਾਉਂਗੇ, ਅੱਧੀ ਅੱਧੇ ਦਿਨ ਤੱਕ ਕੰਮ ਕਰੂੰਗੇ ਆਪਾਂ। ਅਤੇ ਇਸ ਬਾਰੇ ਬਾਈ ਫਿਰ ਰੌਲਾ ਜਿਹਾ ਆਈ ਵਾਰੀ ਪੈ ਜਾਂਦਾ ਰੌਲਾ ਜਿਹਾ, ਕੋਈ ਅੱਜ ਕਹਿ ਕੱਲ੍ਹ ਨੂੰ ਕਹਿੰਦਾ, ਕੋਈ ਪਰਸੋਂ ਨੂੰ ਕਹਿੰਦਾ। ਵੀਹ ਦੀ ਯਾਰ ਇੱਕੀ ਦੀ ਦਾ ਦੋ ਦਿਨ ਦਾ ਪੈ ਰਿਹਾ ਬਾਈ ਰੌਲਾ ਜਿਹਾ। ਅਤੇ ਚਲੋ ਖੈਰ ਕੋਈ ਗੱਲ ਨਹੀਂ। ਅਤੇ ਬਾਈ ਆਹ ਹੈ ਬਾਈ ਕੋਠੀਆਂ, ਦੋ ਕੋਠੀਆਂ। ਅਤੇ ਇੱਥੇ ਆਪਣਾ ਟੈਂਕੀਆਂ ਦਾ ਕੰਮ ਰਹਿੰਦਾ ਰੱਖਣੇ ਨੂੰ ਉੱਪਰ, ਅਤੇ ਥੜੇ ਬਣ ਗਏ ਮੇਰੇ ਖਿਆਲ ਨਾਲ, ਉੱਪਰ ਚੜ੍ਹੇ ਨਹੀਂ ਆਪਾਂ। ਦੋਨਾਂ ਮੰਜ਼ਿਲਾਂ ਦੀਆਂ ਫਿਟਿੰਗਾਂ ਕਰਤੀਆਂ ਤੀ ਆਪਾਂ ਨੇ, ਗਰਾਊਂਡ ਫਲੋਰ ਦੀ ਅਤੇ ਉੱਪਰ ਫਸਟ ਫਲੋਰ ਦੀ ਵੀ।
ਇੰਨੀ ਕੁ ਗੱਲਬਾਤ ਆ ਬਾਈ, ਫਿਰ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ ਤੇ ਕਰਦੇ ਆ ਫਿਰ ਅੱਜ ਦਾ ਕਾਰਜਕ੍ਰਮ ਸ਼ੁਰੂ। ਹੌਦੀ ਦਾ ਕੰਮ ਆਪਾਂ ਨੇ ਬਾਈ ਸ਼ੁਰੂ ਕਰਤਿਆ ਤੇ ਥੱਲੇ ਬਜਰੀ ਪਾ ਕੇ ਹੋਰ ਤੇ ਰਦੇ ਲਾਤੇ ਪਹਿਲੇ ਤੇ ਮਸਾਲਾ ਪਾ ਕੇ ਫਿਰ ਚਣਾਈ ਸ਼ੁਰੂ ਕਰਦੇ ਆ। ਇੱਟਾਂ ਆਪਣੇ ਕੋਲੇ ਪਈਆਂ ਏ। ਤਾਰੇ ਭਰ ਲਿਆ ਮਸਾਲਾ ਬਾਈ ਓਏ। ਤੇ ਇੱਕ ਪੈਪ ਬਾਈ ਆਪਣੀ ਚਾਰ ਇੰਚ ਪਿੱਛੇ ਰਹਿ ਗਈ, ਇਹ ਥੋੜ੍ਹੀ ਅੱਗੇ ਵਧਾਉਂਗੇ ਸੌਕਟ ਲਾ ਕੇ, ਟੋਟਾ ਲਾ ਕੇ ਸਾਕਟ ਵਾਲਾ। ਤੇ ਬਾਈ ਪਿੱਛੇ ਕੱਲ੍ਹ ਆਪਾਂ ਹੌਦੀਆਂ ਬਣਾ ਰਹੇ ਤੇ ਉੱਥੇ ਹਨੇਰਾ ਤਾਂ ਪਿੱਛੇ ਬਾਥਰੂਮਾਂ 'ਚ ਵੈਂਟੀਲੇਸ਼ਨ ਵਾਸਤੇ ਇੰਨੀ ਹੈ ਨਹੀਂ ਜਗ੍ਹਾ, ਤਾਂ ਬਾਈ ਪਿੱਛੇ ਬੱਲਮ ਲਾ ਕੇ ਹੋਇਆ ਕੱਲ੍ਹ ਸਾਰਾ ਦਿਨ ਕੰਮ। ਅੱਜ ਆਪਾਂ ਅੱਗੇ ਆ ਫਰੰਟ ਵਾਲੇ ਵਿਹੜੇ 'ਚ ਲੱਗੇ ਹੋਏ ਆ। ਇੱਥੇ ਬਾਈ ਧੁੱਪ ਇੱਧਰ ਤੇਜ਼ ਅੱਜ ਸਵੇਰੇ, ਸੂਰਜ ਸਾਹਿਬ ਇੱਧਰ ਤੇ ਚੜ੍ਹੇ ਹੋਏ ਆ ਸਵੇਰੇ ਹੀ। ਤੇ ਬਾਈ ਧੁੱਪ ਅੱਜ ਥੋੜ੍ਹੀ ਹੈਗੀ ਹੈ ਤੇਜ਼ ਸਵੇਰੇ ਸਵੇਰੇ। ਤੇ ਬਾਈ ਭਰ ਲਿਆ ਬਾਈ ਤਾਰੇ ਮਸਾਲਾ।
ਚੈਂਬਰ ਬਣਾ ਕੇ ਫਿਰ ਚਾਹ ਪੀਵਾਂਗੇ।
ਹਾਂ ਹਾਂ, ਚਾਹ ਤੈਨੂੰ ਪਿਲਾਉਂਗੇ, ਹੱਦ ਹੋ ਗਈ। ਇੱਥੇ ਰੱਖ ਦੇ।
ਨਹੀਂ ਨਹੀਂ ਤਾਂ ਦੋ ਕੋਲ ਕੋਲ
ਅੱਜ ਆਪਣਾ ਤਾਰੇ ਤੀਆ ਦਿਨ ਹੋ ਗਿਆ ਨਾ, ਤੀਆ ਦਿਨ ਆ ਬਾਈ ਅੱਜ ਸਾਡਾ ਸੀਵਰੇਜ ਨੂੰ। ਬੰਦੇ ਅਸੀਂ ਆਏ ਹੋਏ ਅੱਜ ਚਾਰ,
ਕੱਲ੍ਹ ਵੀ ਚਾਰ ਤੇ
ਕੱਲ੍ਹ ਵੀ ਚਾਰੇ ਤੇ। ਉਹ ਵਾਹਿਗੁਰੂ ਜੀ ਅੰਗ ਸੰਗ ਸਹਾਈ ਹੋਣਾ, ਵਾਹਿਗੁਰੂ ਜੀ ਚੜ੍ਹਦੀ ਕਲਾ ਰੱਖੀ ਮੇਰੇ ਮਾਲਕਾ। ਇੱਟਾਂ ਸਾਰੀਆਂ ਤਾਰੇ ਦੇ ਨੇੜੇ ਕਰ ਦੇ। ਜੈ ਹੋ ਬਾਬਾ ਵਿਸ਼ਵਕਰਮਾ ਦੀ। ਤਾਰੇ ਵਿਸ਼ਵਕਰਮਾ ਡੇ ਤੇ ਜ਼ਿਆਦਾ ਹੈ, ਵਿਸ਼ਵਕਰਮਾ ਡੇ ਕਿਹੜੇ ਦਿਨ ਦਾ ਹੋਊਗਾ ਫਿਰ ਆਪਣਾ?
ਯਾਰ ਸਕੂਲਾਂ ਮਾ ਤਾਂ ਰੌਲਾ ਪਿਆ ਸੀ, ਬੁੱਧਵਾਰ ਦਾ ਪਿਆ ਵਾ।
ਕਾਹਦਾ?
ਵਿਸ਼ਵਕਰਮਾ ਦੇ।
ਬੁੱਧਵਾਰ ਨੂੰ ਮਨਾਉਣਾ। ਉੱਦਣ ਤਾਂ ਫਿਰ ਆਪਣਾ ਕੰਮ ਬੰਦ ਹੋਊਗਾ ਨਾ ਵਿਸ਼ਵਕਰਮਾ ਡੇ ਵਾਲੇ ਦਿਨ।
ਹੂੰ ਤੇ ਵਿਸ਼ਵਕਰਮਾ ਦਾ ਤਾਂ ਬੰਦ ਰਹੂਗਾ ਵੈਸੇ, ਜੇ ਦੀਵਾਲੀ ਦੇ ਦੂਏ ਦਿਨ ਹੀ ਹੁੰਦਾ ਯਾਰ।
ਹਾਂ, ਇਹਨਾਂ ਨੇ ਤਾਂ ਮਨਾ ਲਿਆ, ਬਾਬੂ ਉਹਨਾਂ ਨੇ ਤਾਂ ਵਿਸ਼ਵਕਰਮਾ ਡੇ ਆਪਣਾ ਮਨਾ ਲਿਆ।
ਇਹ ਤਾਂ ਮਾਂ ਯਾਰ, ਇਹਨਾਂ ਦਾ ਤਾਂ ਕੋਈ ਪ੍ਰਬੰਧ ਨਹੀਂ ਹੈ ਯਾਰ। ਇਹਨਾਂ ਦੀ ਤਾਂ ਹੋਲੀ ਆ ਮੇਨ,
ਹੂੰ
ਇਹਨਾਂ ਦੀ ਹੋਲੀ
ਹੋਦੀ ਦੇ ਬਾਈ ਆਪਾਂ ਤਿੰਨ ਤਿੰਨ ਰਦੇ ਲਾ ਤੇ, ਤੇ ਇੱਧਰਲੇ ਪਾਸੇ ਆਪਣਾ ਕੰਧ ਵਿੱਚ ਰੇਨ ਵਾਟਰ ਖੜਾ ਏ, ਇਹ ਵੀ ਵਿੱਚੇ ਜੋੜਨਾ ਪਟਾਈ ਕਰਕੇ। ਤਾਂ ਬਾਈ ਹੋਦੀ ਦੇ ਚ ਰਦੇ ਲਾ ਕੇ ਆਪਾਂ ਇੱਥੇ ਹੀ ਰੋਕਤੇ ਨੇ। ਇਹਦੀ ਪਟਾਈ ਹੋਣੇ ਰਹਿੰਦੀ ਆ, ਪੈਪ ਵਿੱਚ ਪਾਉਂਗੇ। ਤੇ ਆ ਜਾਓ ਬਾਈ, ਇੱਧਰ ਵੀ ਦੇਖ ਆਉਂਦੇ ਆਪਾਂ ਕਿੰਨਾ ਕੁ ਮੁੰਡਿਆਂ ਨੇ ਪਟਾਈ ਕਰੀ ਹੈ। ਇਹਦਾ ਵੀ ਬਾਈ ਕਿਚਨ ਦਾ ਇਦਾਂ ਹੀ ਕੱਢੂਗੇ ਪੈਪ ਆਪਾਂ ਹੋਦੀ ਬਣਾ ਕੇ। ਤੇ ਬਾਈ ਇੱਥੇ ਤੱਕ ਪਟਾਈ ਕਰਤੀ ਬੰਦਿਆਂ ਨੇ ਆਪਣੇ ਨੇ। ਆਇਆ ਉਸਤਾਦ, ਚਾਹ ਪੀਏ ਫਿਰ। यूट्यूब पे चैनल है हमारा MANI PLUMBER का सफ़रनामा, ठीक है, उसको सब्सक्राइब कर लेना और लाइक कमेंट शेयर ज़रूर कर देना। आपका भी वीडियो बना दिया हमने, देख लो। ਬਾਈ ਇੱਥੇ ਤੱਕ ਪਟਾਈ ਕਰਤੀ ਚੋਬਰਾਂ ਨੇ ਤੇ ਦੋਨੇ ਕਮਰਿਆਂ 'ਚ ਪਤਾ ਪਟਾਈ ਤਕਰੀਬਨ ਕਰਤੀ। ਤੇ ਅੱਜ ਦਾ ਟਾਰਗੇਟ ਆਪਣਾ ਇਹ ਵੀ ਹੋਊਗਾ ਲਾਈਨ ਕੱਢਣੇ ਦਾ। ਛੇ ਇੰਚੀ ਲਾਈਨ ਨਿਕਲ ਗਈ ਤਾਂ ਫਿਰ ਪਿੱਛੇ ਵਾਲੇ ਬਾਥਰੂਮਾਂ ਦੀ ਰਹਿ ਜੂਗੀ ਪਟਾ ਪਟਾਈ ਹੋਣ ਤੇ। ਤੇ ਬੰਦੇ ਬਾਈ ਚਾਹ ਭਰਾ ਗਏ ਸਾਰੇ। ਉਹ ਆਹ ਆਪਣਾ ਤਾਰਾ ਬਾਈ ਬੈਠਿਆ ਹੈ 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 ਅੱਜ ਤਾਂ
खाने ले लेना है कि लेके जाने हैं वास्ते?
ਤਾਂ ਮੌਜਾਂ ਹੀ ਲੱਗ ਗਈਆਂ ਬਾਈ। ਪਾ ਲਓ ਚਾਹ ਪਾ ਲਓ, ਪਾਣੀ ਗਲਾਸ ਭਰੀ ਇੱਕ ਪਹਿਲਾਂ ਪੀਣੇ ਵਾਸਤੇ।
बंदे खाएंगे ताकि काम करेंगे।
ਰੇਨ ਵਾਟਰ ਦੀ ਲਾਈਨ ਬਈ ਆਪਾਂ ਨੇ ਝੀਰੀ ਮਾਰ ਕੇ ਤੇ ਖੱਡਾ ਮਾਰ ਕੇ ਨਾਲ ਦੀ ਜੋੜਤੀ ਹੋਦੀ ਦੇ ਵਿੱਚ, ਤੇ ਹੋਦੀ ਦਾ ਆਪਣਾ ਕੰਮ ਕੰਪਲੀਟ ਹੋ ਗਿਆ ਤਾਂ। ਤੇ ਕਿਚਨ ਵਾਲੀ ਹੋਦੀ ਵੀ ਬਾਈ ਆਪਾਂ ਬਣਾਤੀ। ਆਹ ਬਣਾਈ ਹੈ ਬਾਈ ਫੁੱਟ ਬਾਈ ਫੁੱਟ ਦੀ ਹੋਦੀ, ਤੇ ਪੈਪ ਤੇ ਬਜਰੀ ਪਾਉਂਦੇ ਆ। ਬਜਰੀ ਥੋੜ੍ਹੀ ਜਿਹੀ ਘੱਟ ਗਈ ਤੀ, ਇਹ ਤਾਰਾ ਬਾਈ ਬਣਾ ਰਿਹਾ ਬਜਰੀ ਹੋਰ ਥੋੜ੍ਹੀ ਜਿਹੀ। ਕਿੱਥੇ ਤੱਕ ਪਹੁੰਚ ਗਿਆ ਲਾਈਨ ਦਾ ਕੰਮ? ਵੱਜ ਗਏ ਖੱਡੇ? ਉਹ ਕਿਆ ਕਰਿਆ ਹਾਂ ਤੁਸੀਂ? ਖੱਡਾ ਕਿੱਥੇ ਮਾਰਿਆ, ਪਟਾਈ ਕਿੱਥੇ ਕਰੀ ਵੀ?
ये खड्डा वो तो तिरछा ऐसे काटनी है।
ਉਹ ਪਿੱਛੇ ਵਾਲਾ ਤਿਰਛੀ ਕੱਢਣੀ ਲਾਈਨ। ਹੋਦੀ ਵੀ ਪੱਟਤੀ ਪਿੱਛੇ। ਉਹ ਬੱਲੇ ਬੱਲੇ ਬੱਲੇ, ਬੀਮ ਪੜਤੇ ਬਾਬੂ ਇਹਦੇ ਹੈ। ਬਸ ਠੀਕ ਹੈ।
यहाँ से लिखते जाओ बाबा, इसके बराबर इसके बराबर ना मिट्टी का
ਬਸ ਆ ਅਸੀਂ ਆ ਗਏ, ਅਸੀਂ ਵੀ ਇੱਧਰ ਉੱਧਰ ਨਿਬੜ ਗਿਆ ਕੰਮ ਸਾਡਾ। ਮਾੜੀ ਜਿਹੀ ਬਜਰੀ ਰਹਿ ਗਈ ਘੱਟ ਘੱਟ ਗਈ, ਉਹ ਪਾਉਂਦੇ ਆ ਫਿਰ ਬਜਰੀ। ਕਿੰਨਾ ਪੈਪ ਪਿਆ ਤਾਂ? ਚਾਲੀ ਫੁੱਟ ਪੈ ਗਿਆ ਤਾਂ ਹਨਾ, ਚਾਲੀ ਦੇ ਘੱਟੇ ਦਾ
पैंतीस फुट।
ਪੈਂਤੀ ਫੁੱਟ ਪੈਪ ਪੈ ਗਿਆ ਤਾ ਆਪਣਾ ਹਨਾ, ਛੇ ਇੰਚੀ ਦਾ।
ਛੇ ਇੰਚੀ ਲਾਈਨ ਬਾਈ ਦੱਬਤੀ ਚੋਬਰਾਂ ਨੇ, ਇਹ ਲੱਗਿਆ ਬਾਬੂ ਹੁਣ ਜੋੜ ਲਾਉਣ।
ਉਹ ਅਭੀ ਮੈंने ਰੁਕੇ ਜਾਓ ਯਾਰ, ਮੇਰੇ ਫੋਨ 'ਚ ਬਣਾਣੀ ਹੁਣ ਤਾਂ ਯਾਰ ਹੱਦ ਹੈ।
ਹਾਂ ਬਾਈ, ਤਿਆਰੀ ਇੱਧਰ ਤੇਰੀ? ਸੱਟ ਮਾਰਦੀ ਮਾੜੀ ਮਾੜੀ। ਲਾ ਲਾ ਬਾਬੂ, ਸਲੋਸ਼ਨ ਲਾ ਲਾ।
ਦਿਖਾਈ ਦਿਲ ਤੋਂ ਉਹ ਮੇਰੇ ਦਿਖਾਈ, ਉਹ ਦੇਖੀ ਯਾਰ, ਨਹੀਂ ਕਰਨੀ।
ਲਾਈਨ ਦੀ ਤਿਆਰੀ ਹੋ ਗਈ ਆਪਣੀ ਤੇ ਬਜਰੀ ਲੱਗੇ ਬਾਈ ਆਪਾਂ ਪਾਉਣ। ਡੇਢ ਵਾਰੀ ਦਾ ਤਾਰੇ ਬਣ ਗਿਆ ਮਾਲ ਹਨਾ।
हम्म
ਠੀਕ ਹੈ,
ਫਿਰ ਦੇ ਉੱਤਰੇ
ਤੇਜ਼ ਰੱਖਿਆ ਮੈਂ, ਤੇਜ਼ ਰੱਖਿਆ ਨਾ ਮਾਲ। ਨਹੀਂ ਨਹੀਂ, ਪਹਿਲਾਂ ਬਜਰੀ ਪਾਏਂਗੇ, ਬਜਰੀ ਪਾ ਕੇ ਫਿਰ ਕਰਦੇ ਆ।
अंधेरा हो जाता है, दिखता नहीं कुछ भी यार।
ਹਾਂ ਹਾਂ, ਭਰ ਲਓ ਭਰ ਲਓ। ਮੈਂ ਬਾਬੂ ਤੂੰ ਪਾ ਲੈ ਪਿੱਛੇ ਪਟਾਈ ਕਰ ਲੈ, ਅਸੀਂ ਪਾ ਦਿੰਦੇ ਹਾਂ ਬਜਰੀ ਫਿਰ। ਅਸੀਂ ਪਾ ਦਿੰਦੇ ਹਾਂ ਬਜਰੀ, ਤੂੰ ਪਟਾਈ ਕਰ ਲੈ ਪਿੱਛੇ ਕਰਨੀ। ਲਾਈਨ ਤਾਂ ਥੋੜੀ ਢਾਲ ਵਿੱਚ ਹੈ। ਪਿੱਛੇ ਬਾਥਰੂਮਾਂ ਦੀ ਵੀ ਪਟਾਈ ਹੋ ਗਈ ਬਈ ਆਪਣੀ। ਤੇ ਬਈ ਤਾਰੇ ਬਈ ਮਾਰਦੇ ਫਟਾਫਟ ਖੱਡਾ। ਤੇ ਨਾਲ ਵਾਲੇ ਬਾਥਰੂਮ ਦੇ ਵਿੱਚ ਵੀ ਬਈ ਟੋਟਿਆਂ ਦੀ ਤਿਆਰੀ ਚੱਲੀ ਜਾਂਦੀ ਹੈ। ਹਾਂ, ਸੇਮ ਟੂ ਸੇਮ ਨਾਲ ਵਾਲੇ ਬਾਥਰੂਮ ਦੀ ਤਰ੍ਹਾਂ ਹੀ ਇੱਥੇ ਵੀ ਬਾਈ ਜਾਲੀ ਪੈ ਗਈ ਡਿਵਾਈਡਰ ਦੀ, ਡਰੇਨ ਹੋ ਗਈ ਬਾਥਰੂਮ ਦੀ। ਇੱਧਰਲੇ ਪਾਸੇ ਵਾਸ਼ ਬੇਸਿਨ ਦੀ ਡਰੇਨ ਹੋ ਗਈ। ਤੇ ਇੱਥੇ ਆ ਸ਼ੀਟ ਦੀ ਪ੍ਰਵੀਨ ਵਾਸਤੇ ਪਟਾਈ ਹੋ ਗਈ ਆਪਣੀ। ਲੋਟਾ ਬਾਬੂ ਕੰਮ ਟੋਟੇ ਵੱਡਾ ਆਪਾਂ ਨੂੰ ਖੜੇ ਕਰਨੇ ਵਾਸਤੇ।
उधर चार के जी पाइप पड़ी है टोटा।
ਆਹ ਵੀ ਲਾ ਦਿੰਦੇ ਆ।
वो ਪੱਟ ਕੇ ਲਈ।
ਮੈਂ ਲਿਆ ਬਾਥਰੂਮਾਂ ਦੇ ਪੈਪ ਨਿਕਲ ਗਏ ਤੇ ਭਾਈ ਪਾਣੀ ਵਾਲੀ ਪੈਪ ਤੇ ਆਪਾਂ ਨੇ ਬਜਰੀ ਪਾਤੀ, ਟੋਇਲਟ ਵਾਲੀ ਪੈਪ ਦੀ ਝਿਰੀ ਵੱਜ ਗਈ। ਤੇ ਪਿੱਛੇ ਤੁਹਾਨੂੰ ਦਿਖਾ ਦਿੰਦੇ ਹਾਂ ਵਿਹੜੇ ਦੇ ਵਿੱਚ ਵੀ। ਟਾਈਮ ਬਾਈ ਸਾਢੇ ਪੰਜ ਹੋ ਗਏ ਤੇ ਬਾਥਰੂਮ ਦੇ ਹੌਦੀ ਦੀ ਪਟਾਈ ਰਹਿ ਗਈ ਤੇ ਬਾਕੀ ਤਕਰੀਬਨ ਮਿੱਟੀ ਨਿਕਲ ਗਈ ਵਿਹੜੇ ਵਿੱਚ। ਤੇ ਇੱਧਰ ਵਾਲੇ 'ਚ ਵੀ ਬਾਈ ਪਾਣੀ ਵਾਲੇ ਡਰੇਨ ਵਾਲੇ ਪੈਪ ਪੈ ਗਏ ਤੇ ਸੀਟ ਵਾਲਾ ਰਹਿ ਗਿਆ ਇੱਧਰ, ਉਹਦੀ ਵੀ ਝੀਰੀ ਵੱਜ ਗਈ। ਤੇ ਬਾਈ ਅੱਜ ਦੀ ਵੀਡੀਓ ਆਪਾਂ ਇੱਥੇ ਸਮਾਪਤੀ ਕਰੂੰਗੇ। ਤਾਂ ਫਿਰ ਅੱਜ ਦਾ ਬਲੌਗ ਆਪਾਂ ਇੱਥੇ ਹੀ ਖਤਮ ਕਰੂੰਗੇ। ਕੱਲ੍ਹ ਨੂੰ ਮਿਲੂੰਗੇ ਇੱਕ ਨਵੇਂ ਬਲੌਗ ਦੇ ਵਿੱਚ। ਤੇ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਬਾਈ ਲਾਈਕ, ਕਮੈਂਟ, ਸਬਸਕ੍ਰਾਈਬ ਬਾਈ ਜ਼ਰੂਰ ਕਰ ਦਿਓ। ਤੇ ਅੱਜ ਦੀ ਵੀਡੀਓ 'ਚ ਇੰਨਾ ਕੁ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।